ਹਾਂਜੀ, ਹੁਣ ਜਿਹੜੀ ਇਸ ਵਕਤ ਦੀ ਬਹੁਤ ਵੱਡੀ ਖਬਰ ਆ ਗਈ ਹੈ ਹੋਰ ਸਾਹਮਣੇ, ਜਿਹਦੇ ਵਿੱਚ ਬਈ ਪਠਾਨਮਾਜਰਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਪਰ ਲੇਕਿਨ ਉਹਨਾਂ ਦੇ ਸਾਥੀਆਂ ਵੱਲੋਂ ਪੁਲਿਸ ਤੇ ਫਾਇਰਿੰਗ ਹੁੰਦੀ ਹੈ ਤੇ ਉਹਨਾਂ ਦੇ ਇੱਕ ਪੁਲਿਸ ਵਾਲਾ ਵੀ ਜ਼ਖਮੀ ਹੋ ਜਾਂਦਾ ਤੇ ਲੇਕਿਨ ਹੁਣ ਇਸ ਵਕਤ ਬਈ ਉਹ ਫਰਾਰ ਹੋ ਚੁੱਕੇ ਆ, ਕਿਉਂਕਿ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਸੀ। ਆਮ ਆਦਮੀ ਪਾਰਟੀ ਦੀ ਪੋਲ ਖੋਲ੍ਹ ਦਿੱਤੀ ਜਾਂਦੀ ਹੈ। CM ਭਗਵੰਤ ਮਾਨ ਨੂੰ ਫੋਨ ਲਾ ਕੇ ਕਿਹਾ ਜਾਂਦਾ ਵੀ ਇਸ ਵਕਤ ਲੋਕ ਹੜ੍ਹਾਂ ਨਾਲ ਪੀੜਤ ਆ, ਇਹਨਾਂ ਦਾ ਸਾਥ ਦੇਣ ਦਾ ਜੋ ਤੁਹਾਡਾ ਫਰਜ਼ ਬਣਦਾ ਤੇ ਲੋਕ ਡੁੱਬ ਰਹੇ ਆ ਤੇ ਇਸ ਵਕਤ ਇਹਨਾਂ ਦੇ ਨਾਲ ਖੜੋ। ਤੇ ਪਰ ਲੇਕਿਨ ਹੁੰਦਾ ਕੀ ਹੈ, ਜੋ ਵੀ ਅਕਸਰ ਸਰਕਾਰ ਦੇ ਖਿਲਾਫ ਬੋਲਦਾ, ਹਰ ਕਿਸੇ ਦੇ ਪਰਚਾ ਪਾਇਆ ਜਾਂਦਾ। ਤੇ ਲੇਕਿਨ ਹੁਣ ਇਸ ਵਕਤ ਬਈ ਜਿਹੜੇ ਉਹਨਾਂ ਦੇ ਸਾਥੀਆਂ ਵੱਲੋਂ ਦੱਸਿਆ ਜਾਂਦਾ ਵੀ ਪੁਲਿਸ ਤੇ ਫਾਇਰਿੰਗ ਕੀਤੀ ਜਾਂਦੀ ਹੈ ਤੇ ਜਿਵੇਂ ਝੱਟ ਗ੍ਰਿਫਤਾਰ ਕੀਤਾ ਜਾਂਦਾ ਤੇ ਜਿਵੇਂ ਆਪਾਂ ਕਰੀਏ ਨਾਲ ਦੀ ਨਾਲ ਉਹ ਫਰਾਰ ਹੋ ਜਾਂਦੇ ਆ। ਤੇ ਲੇਕਿਨ ਪੁਲਿਸ ਦੀ ਹਿਰਾਸਤ ਚੋਂ ਪਠਾਨਮਾਜਰਾ ਜੋ ਬਾਹਰ ਆ ਤੇ ਲੇਕਿਨ ਉਹਦੇ ਘਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਪੰਜਾਬ ਪੁਲਿਸ ਵੱਲੋਂ। ਤੇ ਹੁਣ ਤੱਕ ਦੀ ਜਿਹੜੀਆਂ ਬਹੁਤ ਵੱਡੀਆਂ ਖਬਰਾਂ ਆ ਰਹੀਆਂ ਸਾਹਮਣੇ, ਜੋ ਵੀ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਤੇ ਪਰਚੇ ਪਾਏ ਜਾਂਦੇ ਆ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਇਹਨਾਂ ਦੇ ਵਿਧਾਇਕ ਆ, ਜਿੰਨੇ ਵੀ ਹੁਣ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਜੋ, ਤਾਂ ਹੁਣ ਇੱਕ ਵੀਡੀਓ ਸੁਣਾ ਦਈਏ। ਉਹਦੇ ਘਰ ਦੇ ਸਾਹਮਣੇ ਜਿਹੜੇ ਪੋਸਟਰ ਲੱਗੇ ਸੀ, ਆਮ ਆਦਮੀ ਪਾਰਟੀ ਵਾਲਿਆਂ ਨੇ ਲਾਏ ਸੀ ਜਦੋਂ ਇਹਨਾਂ ਦੀ ਪਾਰਟੀ ਦੇ ਵਿੱਚ ਆਉਂਦੇ ਆ ਤੇ ਪਰ ਹੁਣ ਉਹਨਾਂ ਦਾ ਘਰ ਘੇਰ ਲਿੱਤਾ ਜਾਂਦਾ ਪੁਲਿਸ ਵੱਲੋਂ, ਲੇਡੀਜ਼ ਪੁਲਿਸ ਵੀ ਪਹੁੰਚ ਜਾਂਦੀ ਆ ਤੇ ਸਾਰੀ ਪੰਜਾਬ ਦੀ ਪੁਲਿਸ ਜਿੰਨੀ ਹੁੰਦੀ ਆ ਉੱਥੇ ਹੈਗੀ। ਤੇ ਪਰ ਹੁਣ ਇਹ ਖਬਰ ਹਾਈਲਾਈਟ ਮੁੱਦਾ ਬਣ ਚੁੱਕੀ, ਜਿਹਦੇ ਵਿੱਚ ਪੰਜਾਬ ਦੀ ਜੋ ਵੀ ਗੱਲ ਕਰੂਗਾ ਹਰ ਕਿਸੇ ਤੇ ਪਰਚੇ ਤਾਂ ਪੈਂਦੇ ਹੀ ਆ। ਤੇ ਹੁਣ ਇੱਕ ਪਹਿਲਾਂ ਖਬਰ ਸੁਣਾ ਦਈਏ, ਚੈਨਲ ਤੇ ਬਣੇ ਰਹੋ, 2 ਕੁ ਮਿੰਟ ਦੀ ਖਬਰ ਸੁਣਾਵਾਂਗੇ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਫੜ ਰਹੇ।
ਜੀ ਹੁਣ ਸਰਕਾਰ ਦੀ ਤਾਂ ਸਰਕਾਰ ਦੀ ਧੱਕੇਸ਼ਾਹੀ ਹੈ ਜੀ ਇਹ ਤਾਂ।
ਲੋਕਾਂ ਦੇ ਹੱਕ ਦੀ ਗੱਲ ਕਰ ਰਿਹਾ ਸੀ ਉਹ। ਉਸ ਹੱਕ ਨੂੰ ਉਲਟ ਲਿਆ ਗਿਆ ਸਰਕਾਰ ਵੱਲੋਂ।
ਅੰਦਰ ਜਾਣ ਨਹੀਂ ਦੇ ਰਹੇ ਜੀ, ਪੁਲਿਸ ਵਾਲੇ ਖੜੇ ਨੇ, ਪ੍ਰਸ਼ਾਸਨ ਖੜੇ ਨੇ ਸਾਰੇ।
ਕੀ ਕਹਿੰਦੇ ਨੇ, ਅੰਦਰ ਕਿਉਂ ਨਹੀਂ ਜਾਣ?
ਅੰਦਰ ਜਾਣ ਨਹੀਂ ਦੇ ਰਹੇ ਜੀ, ਦੇਖੋ।
ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਲਗਾਤਾਰ ਵਿਵਾਦਾਂ ਦੇ ਘੇਰੇ ਦੇ ਵਿੱਚ ਸੀਗੇ ਤੇ ਅੱਜ ਸਵੇਰੇ ਸਵੇਰੇ ਪੰਜਾਬ ਪੁਲਿਸ ਉਹਨਾਂ ਦੇ ਕੋਲ ਪਹੁੰਚ ਜਾਂਦੀ ਹੈਗੀ ਹੈ। ਹਰਿਆਣਾ ਦੇ ਵਿੱਚ ਗ੍ਰਿਫਤਾਰੀ ਦੀ ਖਬਰ ਸਾਹਮਣੇ ਆਉਂਦੀ ਹੈ। ਉਸ ਤੋਂ ਬਾਅਦ ਪੁਲਿਸ ਦਾ ਇੱਕ ਵੱਡਾ ਪਹਿਰਾ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲਾਈਵ ਹੋ ਕੇ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਆਪਣੇ ਵਰਕਰਾਂ ਨੂੰ ਆਖਿਆ ਗਿਆ ਸੀਗਾ ਕਿ ਜਲਦ ਤੋਂ ਜਲਦ SSP ਤੇ DC ਦੇ ਘਰਾਂ ਦਾ ਘਿਰਾਓ ਕੀਤਾ ਜਾਵੇ। ਤੇ ਇਸ ਵਕਤ ਤੁਸੀਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇਹ ਪਟਿਆਲਾ ਦੇ ਸਿਵਲ ਲਾਈਨ ਦੇ ਪਾਸੀ ਰੋਡ ਦੇ ਵਿੱਚ ਪੈਂਦੀ ਸਰਕਾਰੀ ਕੋਠੀ ਹੈ ਔਰ ਹਰਮੀਤ ਪਠਾਨਮਾਜਰਾ ਦੀ ਸਰਕਾਰੀ ਕੋਠੀ ਹੈ ਜੋ ਕਿ ਸਰਕਾਰ ਵੱਲੋਂ ਉਹਨਾਂ ਨੂੰ ਮਿਲੀ ਸੀਗੀ। ਤਾਂ ਇਸ ਵਕਤ ਉਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਵੇਖ ਪਾ ਰਹੇ ਹੋ ਕਿ ਉਸ ਦੇ ਵਿੱਚ ਇੱਕ ਵੱਡਾ ਪਹਿਰਾ ਪੁਲਿਸ ਦਾ ਜਿਹੜਾ ਉਹ ਲੱਗਿਆ ਹੋਇਆ ਹੈ ਔਰ ਹਾਊਸ ਅਰੈਸਟ ਕਰ ਦਿੱਤਾ ਗਿਆ ਹੈ ਜੋ ਘਰ ਦੇ ਵਿੱਚ ਨੇ ਔਰ ਦੋਨੋਂ ਪਾਸੇ ਜਿਹੜੀ ਹੈ ਪੁਲਿਸ ਲੱਗੀ ਹੋਈ ਹੈ। ਇਸ ਵਕਤ ਇਹ ਤਸਵੀਰਾਂ ਨੇ ਔਰ ਤੀਸਰੇ ਪਾਸੇ ਸਭ ਤੋਂ ਵੱਡੀ ਤਸਵੀਰ ਹੈ ਜੋ ਫਲੈਕਸ ਕੱਲ ਤੱਕ ਲੱਗੇ ਹੋਏ ਸੀ, ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਮੌਜੂਦਾ ਵਿਧਾਇਕ ਨੇ, ਲੇਕਿਨ ਇੱਕਦਮ ਤੋਂ ਇਹ ਫਲੈਕਸ ਜਿਹੜੇ ਨੇ ਉਹ ਫਟਣਾ ਸ਼ੁਰੂ ਹੋ ਚੁੱਕੇ ਨੇ ਜੋ ਘਰ ਦੇ ਬਾਹਰ ਫਲੈਕਸ ਲੱਗੇ ਹੋਏ ਸੀ। ਇਸ ਵਕਤ ਇਹ ਤਸਵੀਰਾਂ ਨੇ ਜੋ ਇਸ ਫਲੈਕਸ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਪਠਾਨਮਾਜਰਾ ਦੇ ਸਮਰਥਕਾਂ ਦੇ ਵੱਲੋਂ ਇਹ ਫਲੈਕਸ ਲਵਾਏ ਗਏ ਸੀਗੇ ਔਰ ਸਰਕਾਰੀ ਕੋਠੀ ਦੇ ਬਾਹਰ ਇਹ ਫਲੈਕਸ ਲੱਗੇ ਹੋਏ ਸੀ, ਲੇਕਿਨ ਇਹ ਫਲੈਕਸ ਜਿਹੜੇ ਨੇ ਹੁਣ ਫਟਣਾ ਸ਼ੁਰੂ ਹੋ ਚੁੱਕੇ ਨੇਗੇ। ਤਾਂ ਇੱਕ ਵੱਡੀ ਗੱਲ ਜਿਹੜੀ ਹੈ ਉਹ ਜ਼ਰੂਰ ਵੇਖਣ ਨੂੰ ਸਾਹਮਣੇ ਆ ਰਹੀ ਹੈਗੀ ਹੈ ਜੀ। ਤੁਸੀਂ ਜੀ ਪਠਾਨਮਾਜਰਾ ਸਾਹਿਬ ਦੇ ਕੋਈ ਸਮਰਥਕ ਹੋ ਜਾਂ ਕਿਵੇਂ ਹੋ? ਕਿਵੇਂ ਵੇਖ ਰਹੇ ਹੋ ਜੀ ਪੂਰੀ ਘਟਨਾ ਜਿਸ ਤਰੀਕੇ ਨਾਲ ਹੋ ਰਹੀ ਹੈ? ਹੁਣ ਇਹ ਫਲੈਕਸ ਤੁਹਾਡੇ ਲਾਏ ਹੋਏ ਫਟ ਰਹੇ।
ਉਹ ਜੀ ਹੁਣ ਸਰਕਾਰ ਦੀ ਇਹ ਤਾਂ
ਸਰਕਾਰ ਦੀ ਧੱਕੇਸ਼ਾਹੀ ਹੈ ਜੀ ਇਹ ਤਾਂ, ਜੋ ਵੀ ਸਰਕਾਰ ਹੈ, ਬਾਕੀ ਜੋ ਵੀ ਹੋਇਆ, ਜੋ ਵੀ ਜਿਸ ਤਰ੍ਹਾਂ ਹੋਇਆ ਸਿਸਟਮ ਨਾਲ ਹੋਵੇ ਤਾਂ ਵਧੀਆ ਗੱਲ ਹੈ।
ਲੋਕਾਂ ਦੇ ਪਬਲਿਕ ਦੇ ਲਈ ਜੋ ਗੱਲਬਾਤ ਕਰ ਰਿਹਾ ਪਬਲਿਕ 'ਚ, ਲੋਕਾਂ ਦੇ ਹੱਕ ਦੀ ਗੱਲ ਕਰ ਰਿਹਾ ਸੀ ਉਹ। ਉਸ ਹੱਕ ਨੂੰ ਉਲਟ ਲਿਆ ਗਿਆ ਸਰਕਾਰ ਵੱਲੋਂ।
ਕਿਉਂ ਲੋਕਾਂ ਦੇ ਹੱਕ ਲੱਗਦਾ ਨਹੀਂ ਕਿ ਦਿੱਲੀ ਵਾਲਿਆਂ ਨੂੰ ਪਸੰਦ ਹੈ, ਕਿਉਂਕਿ ਦਿੱਲੀ ਵਾਲਿਆਂ ਦਾ ਜ਼ਿਕਰ ਬਾਰ-ਬਾਰ ਹੋ ਰਿਹਾ।
ਦਿੱਲੀ ਵਾਲੇ ਤਾਂ ਬਿਲਕੁਲ ਜਾਇਜ਼ ਗੱਲ ਹੈ, ਪਠਾਨਮਾਜਰਾ ਸਾਹਿਬ ਦੀ ਬਿਲਕੁਲ ਜਾਇਜ਼ ਗੱਲ ਹੈ ਉਹ ਵੀ ਪਠਾਨਮਾਜਰਾ ਦਿੱਲੀ ਵਾਲੇ ਬਿਲਕੁਲ ਦਬਾਅ ਬਣਾ ਰਹੇ ਇੱਥੇ ਦਿੱਲੀ ਦੇ ਵਿੱਚ।
ਪੰਜਾਬ ਦੇ ਵਿੱਚ।
ਹਾਂ, ਬਿਲਕੁਲ ਦਬਾਅ ਬਣਾ ਰਹੇ ਆ। ਹਰ ਮੰਤਰੀ ਦੇ ਨਾਲ ਪੀ ਹਰ ਇੱਕ ਮੰਤਰੀ ਨਾਲ ਲੈ ਜਾ ਰਿਹਾ।
ਜੇ MLA ਸਾਹਿਬ, ਜੀ MLA ਸਾਹਿਬ ਦੀ ਗੱਲ ਨਹੀਂ ਸੁਣੀ।
ਹਾਂਜੀ, ਇਹ ਪਠਾਨ ਮਾਜਰਾ ਦੇ ਬਈ ਸਾਹਮਣੇ ਜਿਹੜੇ ਕਿ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਸਮਰਥਕ ਸੀਗੇ, ਘਰ ਨੂੰ ਘੇਰਿਆ ਜਾਂਦਾ ਤੇ ਪਰ ਹੁਣ ਦੱਸਿਆ ਜਾਂਦਾ ਵੀ ਇਹ ਹੁਣ ਦਿੱਲੀ ਵਾਲੇ ਆ ਜਿਹੜੇ ਦਿੱਲੀ ਵਾਲੇ ਪੰਜਾਬ ਦੇ ਉੱਤੇ ਦਬਾਅ ਬਣਾ ਰਹੇ ਆਪਣਾ, ਤੇ ਪਰ ਇਹ ਨਹੀਂ ਹੋ ਸਕਦਾ ਕਿਉਂਕਿ ਪੰਜਾਬ ਦੇ ਵਿੱਚ ਪਹਿਲਾ ਨੰਬਰ ਤਾਂ ਆਪਾਂ ਦਿੱਲੀ ਵਾਲਾ ਜਿਹੜਾ ਲਾਲਾ ਗਾ ਕੇਜਰੀਵਾਲ ਜੀ, ਜਿਹੜਾ ਕਿ ਦਿੱਲੀ ਤੋਂ ਹਾਰ ਚੁੱਕਿਆ, ਉੱਥੋਂ ਲੋਕਾਂ ਨੇ ਉਹਦੇ ਲੱਤ ਮਾਰੀ, ਉੱਥੋਂ ਕੱਢਤਾ, ਉਹਦਾ ਝਾੜੂ ਖਿਲਾਰਤਾ, ਤੀਲਾ ਤੀਲਾ ਹੋ ਗਿਆ। ਪੰਜਾਬ 'ਚ ਹੁਣ ਅੱਖ ਰੱਖੀ ਹੋਈ ਹੈ ਕਿਸੇ ਤਰੀਕੇ ਨਾਲ ਪੰਜਾਬ 'ਚ ਦਬਾਅ ਬਣਾਉਣਾ ਚਾਹੁੰਦੇ ਆਪਣਾ। ਪਹਿਲਾਂ ਇਹਨਾਂ ਨੇ ਹੁਣ ਜਿਹੜੀ 10-20 ਕੁ ਦਿਨ ਪਹਿਲਾਂ ਇੱਕ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਕਾਨੂੰਨ ਆਪਣੇ ਵੱਲੋਂ ਹੀ ਜਾਰੀ ਕੀਤਾ ਸੀ, ਪਰ ਉਹ ਲੋਕਾਂ ਨੇ ਪਾਸ ਨਹੀਂ ਹੋਣ ਦਿੱਤਾ, ਰੱਦ ਕਰ ਦਿੱਤਾ ਗਿਆ। ਤਾਂ ਨਵੀਂ ਤੋਂ ਨਵੀਂ ਕੋਈ ਨਾ ਕੋਈ ਸਕੀਮ ਘੜੀ ਰੱਖਦੇ ਆ ਦਿੱਲੀ ਵਾਲੇ। ਤਾਂ ਹੁਣ ਜਿਹੜਾ ਕਿ ਇਹਨਾਂ ਦੇ ਆਮ ਆਦਮੀ ਪਾਰਟੀ ਦਾ ਇੱਕ MLA Harpreet Singh Pathan Majwa, ਤਾਂ ਹੁਣ ਉਹਦੇ ਘਰ ਨੂੰ ਘੇਰਿਆ ਜਾਂਦਾ, ਦੱਸਿਆ ਜਾਂਦਾ ਵੀ ਪੁਲਿਸ ਦੀ ਹਿਰਾਸਤ ਤੋਂ ਬਾਹਰ ਆ। ਪਠਾਨ ਬਾਜਵਾ ਨੇ ਬੋਲੇ ਆ, ਹਰਪ੍ਰੀਤ ਸਿੰਘ ਆ ਜੋ MLA, ਇਹਨਾਂ ਦੇ ਸ਼ਬਦਾਂ ਨੂੰ ਗਲਤ ਪਾਸੇ ਲਿਆਇਆ ਗਿਆ, ਕਿਉਂਕਿ ਉਹਨਾਂ ਨੇ ਗੱਲ ਜੋ ਕਹੀ ਆ ਲੋਕਾਂ ਦੇ ਵਿਚਾਲੇ ਉਹ ਸੱਚ ਕਹਿ ਦਿੱਤੀ ਗਈ ਆ ਵੀ ਵੋਟਾਂ ਲੈਣ ਵੇਲੇ ਤੁਸੀਂ ਇਹ ਲੋਕਾਂ ਨਾਲ ਉਦੋਂ ਹੱਥ ਬੰਨ੍ਹ ਕੇ ਵੋਟਾਂ ਪਵਾ ਲੈਂਦੇ, ਹੁਣ ਇਸ ਵਕਤ ਜਦੋਂ ਭੀੜ ਪੈਂਦੀ ਹੈ ਲੋਕਾਂ ਦੇ ਨਾਲ ਖੜੋ, ਵੀ ਬਾਅਦ ਦੇ ਵਿੱਚ ਇਹੀ ਲੋਕਾਂ ਤੋਂ ਤੁਹਾਡੇ ਛਿੱਤਰ ਪੈਣੇ ਆ, ਹੁਣ ਜੇ ਸਾਥ ਦੇਣਾ ਤਾਂ ਹੁਣ ਦਿਓ। ਇਸ ਗੱਲ ਨੂੰ ਲੈ ਕੇ CM Bhagwant Mann, ਇਸ ਕਹਿ ਦਈਏ ਆਪਾਂ ਸਰਕਾਰ ਨੂੰ ਬੁਰਾ ਲੱਗ ਗਿਆ ਤੇ ਉਹਦੇ ਉੱਤੇ ਹੁਣ ਇਹਨਾਂ ਦੀ ਵਿਧਾਇਕ ਤੇ ਕਾਰਵਾਈ ਕਰ ਦਿੱਤੀ ਜਾਂਦੀ ਹੈ ਤੇ ਪਰ ਉਹ ਹਿਰਾਸਤ ਦੇ ਵਿੱਚ ਇੱਕ ਵਾਰ ਬਾਹਰ ਆ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਜੋ ਉਹਨਾਂ ਦੇ ਘਰ ਨੂੰ ਘੇਰਿਆ ਜਾਂਦਾ ਤੇ ਪੁਲਿਸ ਉਹਦੇ ਘਰ ਨੂੰ ਘੇਰ ਘੇਰ ਰੱਖਿਆ ਹੈਗਾ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ, ਅੱਗੇ ਦਾ ਮਾਮਲਾ ਕੀ ਰਹੂਗਾ ਉਹ ਬਾਅਦ ਦੇ ਵਿੱਚ ਖਬਰ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਇਹੀ ਆ, ਜੋ ਇਹ MLA ਵਿਧਾਇਕ ਆ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰ ਨੂੰ ਘੇਰਿਆ ਜਾਂਦਾ। ਪਰ ਘਰ ਘੇਰਿਆ ਕਿਉਂ ਜਾਂਦਾ ਹੁਣ ਸਾਰਿਆਂ ਨੂੰ ਪਤਾ। ਪੰਜਾਬ ਦੀ ਗੱਲ ਜਿਹੜਾ ਕਰੂ ਕੋਈ ਵੀ ਕਰੂਗਾ ਤਾਂ ਪਰਚੇ ਤਾਂ ਹਰ ਕਿਸੇ ਤੇ ਪਾਏ ਜਾਂਦੇ, ਕਿਉਂਕਿ ਉਹਨਾਂ ਨੇ ਸਿੱਧਾ ਸਾਫ਼ ਇਹਨਾਂ ਦੀਆਂ ਪੋਲਾਂ ਖੋਲ੍ਹ ਦਿੱਤੀਆਂ ਜਾਂਦੀਆਂ। ਜਿਹੜੇ ਦਿੱਲੀ ਵਾਲੇ ਲਾਲਾ, ਦਿੱਲੀ ਵਾਲੇ ਜਿੰਨੇ ਵੀ ਆ ਇਹ ਸਾਰੇ ਪੰਜਾਬ 'ਚ ਅੱਖ ਰੱਖੀ ਬੈਠੇ ਵੀ ਕਿਵੇਂ ਨਾ ਕਿਵੇਂ ਹੁਣ ਦਿੱਲੀ ਤੋਂ ਤਾਂ ਹਾਰ ਗਏ, ਉੱਥੋਂ ਲੋਕਾਂ ਨੇ ਦਿਲ 'ਚੋਂ ਕੱਢ ਤੇ ਹੁਣ ਪੰਜਾਬ 'ਚ ਨਜ਼ਰ ਬਣੀ ਹੁੰਦੀ ਆ। ਪਹਿਲਾ ਭਾਸ਼ਣ ਹੁੰਦਾ ਗਾ ਕੇਜਰੀਵਾਲ ਦਾ, ਬਾਅਦ ਦੇ ਵਿੱਚ ਹੁੰਦਾ CM Bhagwant Mann ਦਾ। ਤਾਂ ਇੱਥੇ ਪਤਾ ਲੱਗਦਾ ਵੀ ਬਈ ਜਿਹੜਾ ਕਿ CM Bhagwant Mann ਕਹਿੰਦਾ ਵੀ ਹੈ ਦਿੱਲੀਓਂ ਸਾਡੀ ਸਰਕਾਰ ਚੱਲਦੀ ਹੈ, ਪਰ ਪੰਜਾਬ ਦੇ ਲੋਕ ਇਹਨਾਂ ਨੂੰ ਨਹੀਂ ਮੰਨਣਾ ਚਾਹੁੰਦੇ ਤੇ ਇਹ ਧੱਕੇ ਨਾਲ ਵੜਨਾ ਚਾਹੁੰਦੇ ਆ ਪੰਜਾਬ ਦੇ ਵਿੱਚ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।